ਹਾਂਜੀ ਬਾਈ ਜੀ, ਜੁਗਨੂ ਦਾ ਜਿਹੜਾ ਟੱਪਾ ਇਹ ਗਾਏ ਨੇ, ਬਹੁਤ ਸੋਹਣੇ ਲੱਗੇ ਨੇ। ਭੱਟੀ ਬਾਈ ਨੇ ਗੀਤ ਲਿਖ ਕੇ ਦਿੱਤਾ ਸੀ, ਬਹੁਤ ਸੋਹਣਾ ਲੱਗਿਆ ਸਾਨੂੰ ਤਾਂ। ਇਹ ਸਾਰੇ ਸੁਣ ਕੇ ਬਾਈ ਫਟਾਫਟ ਦੱਸੋ ਤਾਂ ਤੇ ਗੀਤ ਬਾਈ ਦਾ ਰਿਕਾਰਡ ਹੋਵੇ।
ਹੂੰ, ਪਤਾ ਲੱਗਦਾ ਨੀ ਮਾੜੇ ਚੰਗੇ ਟਾਈਮ ਦਾ, ਉਸ ਮਾਲਕ ਦੇ ਰੰਗਾਂ ਕੋਲੋਂ ਡਰੀਏ। ਐਂਬੁਲੈਂਸ ਲੰਘੇ ਜਦੋਂ ਕੋਲ ਦੀ, ਪਰਮਾਤਮਾ ਨੂੰ ਯਾਦ ਉਦੋਂ ਕਰੀਏ। ਐਂਬੁਲੈਂਸ ਲੰਘੇ ਜਦੋਂ ਕੋਲ ਦੀ, ਪਰਮਾਤਮਾ ਨੂੰ ਯਾਦ ਉਦੋਂ ਕਰੀਏ।
ਨੂੰ ਗਾਣਾ ਗਾਇਆ, ਕਿਵੇਂ ਲੱਗਾ? ਵਧੀਆ ਸੁਣੋ ਜੀ।
ਤੁਹਾਨੂੰ ਕਿੱਦਾਂ ਦਾ ਗੀਤ ਲੱਗਿਆ ਹੈ? ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਕਮੈਂਟ, ਬਹੁਤ ਸੋਹਣੇ ਸੋਹਣੇ ਸੁਝਾਅ ਜ਼ਰੂਰ ਦੱਸੋ। ਔਰ ਨਾਲ ਹੀ ਅਸੀਂ ਗੀਤ ਜਿਹੜਾ ਅਹ, ਮੈਨੂੰ ਲੱਗਦਾ ਵਨ ਵੀਕ ਦੇ ਵਿੱਚ ਵਿੱਚ ਜਿਹੜਾ ਗੀਤ ਅਸੀਂ ਤੁਹਾਡੇ ਰੂਬਰੂ ਕਰਾਂਗੇ। ਔਰ ਤੁਸੀਂ ਵੀ ਲੇ- ਦ- ਦੇਰ ਨਾ ਕਰੋ, ਜਲਦੀ ਆਪਣੇ ਕਮੈਂਟ ਬਾਕਸ ਦੇ ਵਿੱਚ ਆਪਣੇ ਸੁਝਾਅ ਲਿਖੋ ਔਰ ਗੀਤ ਨੂੰ ਜਿਹੜਾ ਅੱਗੇ ਸ਼ੇਅਰ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਦੋਸਤੋ।
ਉਂਝ ਆਪਣੇ ਲਈ ਤਾਂ ਅਸੀਂ ਜਿਉਂਦੇ ਆਂ, ਦੂਜਿਆਂ ਲਈ ਕੱਢੋ ਯਾਰੋ ਟਾਈਮ। ਅਸੀਂ ਰੰਗਲੇ ਚਵਾਰਿਆਂ 'ਚ ਖੁਸ਼ ਨੀ, ਫੁੱਟਪਾਥ ਤੇ ਵੀ ਖੁਸ਼ ਕਈ ਰਹਿਣ। ਰੰਗਲੇ ਚਵਾਰਿਆਂ 'ਚ ਖੁਸ਼ ਨੀ, ਫੁੱਟਪਾਥ ਤੇ ਵੀ ਖੁਸ਼ ਕਈ ਰਹਿਣ। ਅਸੀਂ ਰੰਗਲੇ ਚੁਬਾਰਿਆਂ 'ਚ ਖੁਸ਼ ਨੀ, ਫੁੱਟਪਾਥ ਤੇ ਵੀ ਖੁਸ਼ ਕਈ ਰਹਿਣ। ਤੁਸੀਂ ਕਰ ਦੋ ਦਵਿੰਦਰ ਤੇ ਮੇਰ ਜੀ, ਸਾਰੇ ਜੁਗ ਨੂੰ ਨੂੰ ਮਾੜਾ ਮਾੜਾ ਕਹਿਣ। ਅਸੀਂ ਰੰਗਲੇ ਚਵਾਰਿਆਂ 'ਚ ਖੁਸ਼ ਨੀ, ਫੁੱਟਪਾਥ ਤੇ ਵੀ ਖੁਸ਼ ਕਈ ਰਹਿਣ। ਰੰਗਲੇ ਚਵਾਰਿਆਂ 'ਚ ਖੁਸ਼ ਨੀ, ਫੁੱਟਪਾਥ ਤੇ ਵੀ ਖੁਸ਼ ਕਈ ਰਹਿਣ। ਇੱਕ ਗੱਲ ਪੁੱਛਾਂ ਤੈਨੂੰ ਮੇਰੇ ਮਾਲਕਾ, ਕਾਹਤੋਂ ਦਿੱਤੀ ਏ ਗਰੀਬੀ ਐਨੀ ਦਾਸ ਨੂੰ? ਔਖੇ ਸੌਖੇ ਔਖੇ ਸੌਖੇ ਕੱਟੀ ਜਾਂਦੇ ਆਂ ਜੀ ਟਾਈਮ ਨੂੰ, ਮਨ ਵਿੱਚ ਰੱਖ ਵਿਸ਼ਵਾਸ ਨੂੰ। ਔਖੇ ਸੌਖੇ ਕੱਟੀ ਜਾਂਦੇ ਆਂ ਜੀ ਟਾਈਮ ਨੂੰ, ਮਨ ਵਿੱਚ ਰੱਖ ਵਿਸ਼ਵਾਸ ਨੂੰ। ਤੁਸੀਂ ਕਰ ਦਿਓ ਦਵਿੰਦਰ ਤੇ ਮੇਰ ਜੀ, ਤੁਸੀਂ ਕਰ ਦੋ ਦਵਿੰਦਰ ਤੇ ਮੇਰ ਜੀ, ਸਾਰੇ ਜੁਗ ਨੂੰ ਨੂੰ ਮਾੜਾ ਮਾੜਾ ਕਹਿਣ। ਅਸੀਂ ਰੰਗਲੇ ਚਵਾਰਿਆਂ 'ਚ ਖੁਸ਼ ਨੀ, ਫੁੱਟਪਾਥ ਤੇ ਵੀ ਖੁਸ਼ ਕਈ ਰਹਿਣ। ਰੰਗਲੇ ਚਵਾਰਿਆਂ 'ਚ ਖੁਸ਼ ਨੀ, ਫੁੱਟਪਾਥ ਤੇ ਵੀ ਖੁਸ਼ ਕਈ ਰਹਿਣ।